ਫਰੈਂਡਸ, ਗੁੱਡ ਆਫਟਰਨੂਨ ਹੈ ਜੀ, ਦੁਪਹਿਰ ਦਾ ਟਾਈਮ ਹੈ ਤੇ ਮੈਂ ਜਾ ਰਹੀ ਹਾਂ ਜੀ ਖੇੜੇ ਮਹਾਰਾਜ ਕੇ ਪਾਸ, ਕਿਉਂਕਿ ਉੱਥੇ ਨਾ ਮੱਥਾ ਟਿਕਾ ਰਹੇ ਆ ਨਵੀਂ ਬਹੂ ਨੂੰ, ਜੋ ਸਾਡੀ ਬਹੂ ਆਈ ਹੈ, ਹਨਾ। ਫੋਨ ਆਇਆ ਮੇਰੇ ਕੋਲ ਵੀਰ ਦਾ ਕਿ ਅਸੀਂ ਮੱਥਾ ਟਿਕਾਣ ਆ ਰਹੇ ਹਾਂ ਔਰ ਵੀਡੀਓ ਬਣਾ ਕੇ ਲਿਆਓ ਬਹੂ ਦੀ। ਤੋ ਜਸਟ ਮੈਂ ਦੇਖ ਰਹੀ ਹਾਂ ਜਾ ਕੇ, ਹਨਾ, ਵੀ ਬਹੂ ਆਈ ਹੈ ਕਿ ਨਾ ਸਾਡੀ ਨੂੰਹ ਰਾਣੀ। ਤੇ ਚੱਲਦੇ ਹਾਂ ਜੀ ਆਪਾਂ, ਵੀਡੀਓ ਬਣਾ ਕੇ ਸ਼ੂਟ ਕਰਕੇ ਲਿਆਉਂਗੇ। ਤੋ ਲੋ ਜੀ, ਖੇੜੇ ਪਰ ਆ ਗਈ ਸਾਡੀ ਨਵੀਂ ਨੂੰਹ ਰਾਣੀ। ਇਹ ਸਾਡੀ ਨਵੀਂ ਨੂੰਹ ਰਾਣੀ ਹੈ ਭਾਈ, ਸਾਰੇ ਜਣੇ ਵਧਾਈਆਂ ਦੋ ਜੋੜੀ ਨੂੰ। ਫੋਨ ਆਇਆ ਵੀਰ ਦਾ, ਦੌੜੀ ਆਈ ਹੈ। ਸਤਿ ਸ਼੍ਰੀ ਅਕਾਲ ਜੀ। ਤੇ ਲੋ ਜੀ ਸਾਡੇ ਦੁੱਲਾ ਰਾਜਾ, ਹੈਲੋ, ਵਧਾਈਆਂ ਬਹੁਤ ਬਹੁਤ। ਦੁੱਲੇ ਰਾਜੇ ਨੇ ਮੂੰਹ ਢੱਕ ਲਿਆ, ਇਹ ਮੂੰਹ ਨਹੀਂ ਦਿਖਾਉਂਦਾ। ਤੇ ਲੋ ਜੀ, ਇਹੋ ਜਿਹੇ ਦਿਨ ਵਾਹਿਗੁਰੂ ਸਭ ਤੇ ਲੈ ਕੇ ਆਏ ਹਨਾ ਪਰਮਾਤਮਾ, ਵਧੀਆ ਦਿਨ ਹੋਏ ਸਾਰਿਆਂ ਦਾ। ਕਿਆ ਚੀਜ਼ ਹੈ? ਹੈਗੀ ਆ? ਉਹ ਤਾਂ ਹੈ ਨੀ, ਨੀਚੇ ਨੂੰ ਹੈ।
ਉਹਨਾਂ ਨੇ ਫੀਚਰ ਆ।
ਤੋ ਲੋ ਜੀ, ਇੱਧਰ ਹੈਗੀ ਆ ਮੱਥੇ ਟੇਕਣ ਦੀ ਵਾਰੀ ਹੈ, ਕਿਉਂਕਿ ਖੇੜੇ ਪਰ ਆਏ ਆ ਜੀ ਮੱਥਾ ਟੇਕਣ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜਾਉਂਗੇ, ਫਿਰ ਛਟੀਆਂ ਵੀ ਖੇਡਣੀਆਂ ਅੱਜ, ਛਟੀਆਂ ਦੀ ਰਸਮ ਵੀ ਕਰਨੀ ਹੈ ਜੀ ਅੱਜ। ਮਿਊਜ਼ਿਕ ਤਾਂ ਬੱਚਿਆਂ ਨੇ ਢੋਲਕੀ ਵਜਾਣੀ ਭੁੱਲ ਗਿਆ।
ਇਹਨਾਂ ਨੂੰ ਫੋਨ ਕੌਣ ਕਰਦਾ?
ਚਲੇ ਆਪਾਂ।
ਚਲ ਫਿਰ।
ਵੀਰਾ ਲੈ ਆਊਗਾ।
या तो ऐसा होता है कि हमने
ਚਲੋ, ਅੰਦਰ ਮੱਥਾ ਟੇਕ ਲਈਏ। ਜੈ ਵਾਹਿਗੁਰੂ ਸੱਚੇ ਪਾਤਸ਼ਾਹ। ਫਾਈਨਲੀ ਹੁਣ ਆ ਗਈ ਹੈ ਜੀ ਛਟੀਆਂ ਕੀ ਬਾਰੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪਿੰਡਾਂ ਦੇ ਰੀਤੀ ਰਿਵਾਜ ਛਟੀਆਂ, ਤੇ ਨਵੀਂ ਵਿਆਹੀ ਜੋੜੀ ਹੁਣ ਛਟੀਆਂ ਖੇਡੂਗੀ।
ਹੁਣ ਦੇ ਤਾਂ ਦਿੱਤੀ।
ਲੋ ਜੀ, ਛਟੀਆਂ ਖੇਲ ਰਹੀ ਨਵੀਂ ਵਿਆਹੀ ਜੋੜੀ।
ਓਏ ਮਨੀ।
ਵਧਾਈਆਂ ਦਿਓ ਜੀ ਸਾਰੇ ਜਾਣੇ।
ਚੱਲ ਹੁਣ। ਚੱਲ ਜੱਸ, ਤੇਰੀ ਵਾਰੀ ਹੈ।
ਬਸ ਇੰਨੀ ਇੰਨੀ ਕੁ, ਹਲੇ ਤਾਂ ਮੌਕਾ, ਅੱਜ ਮੌਕਾ, ਜ਼ੋਰ ਜ਼ੋਰ ਕੀ ਲਾ।
ਸੱਤ ਸੱਤ ਲਾਣੀ ਹੈ।
ਫੇਰ ਜਦ ਮਨੀ ਕੀ ਵਾਰੀ ਆਣੀ, ਉਹਨੇ ਖਿੱਚ ਲੈਣੀ ਹੈ ਸੋਟੀ।
ਇੱਕ ਇੱਕ ਰਹਿ ਗਈ।
ਲਾਸਟ ਵਾਲੀ ਤੋਂ ਮਾਰ ਦੇ ਜ਼ੋਰ ਕੀ। ਜ਼ੋਰ ਕੀ ਮਾਰੀ ਹੈ।
ਹਾਂ।
ਓਏ, ਕਿੱਧਰ ਨੂੰ?
ਚਲੋ।
ਅੱਛਾ।
ਕਿਉਂਕਿ ਬਾਅਦ ਚ ਉਹਨੇ ਮਾਰਨੀਆਂ ਜੋਤ।
ਲਓ ਜੀ।
ਤਾਂ ਇੱਕੋ ਵਾਰੀ ਚ ਹੀ ਲਾਤੀਆਂ ਸੱਤ। ਸੱਤ।
ਸਾਰੇ ਸ਼ਰੀਫ ਜਿਹੇ ਆ ਵਿਚਾਰੇ, ਹੌਲੀ ਹੌਲੀ ਮਾਰ ਰਹੇ ਆ।
ਲੈ, ਇਕੱਠੀਆਂ ਹੀ ਲਾਤੀਆਂ ਨੇ ਤਾਂ ਸੱਤ।
ਸਾਰੇ ਹੀ ਸ਼ਰੀਫ ਹੈ ਮੈਂ ਕਿਹਾ।
ਹਾਂ, ਲਾ ਦੇ।
ਛੇ ਛੇ ਲਾ ਕੇ ਇੱਕ ਪਿੱਛੇ ਪਿੱਛੇ ਮਾਰਦੀ ਆ।
ਹੋਰ ਜ਼ੋਰ ਕੀ ਤਾਂ ਮਾਰ ਦੇ ਇੱਕ।
ਛੇ ਹੋ ਗਈ ਨਾ, ਇੱਕ ਪਿੱਛੇ ਮਾਰੋ।
ਓ ਸਾਹਿਲ ਵੀ ਤਾਂ ਉਹਨੂੰ ਤਾਂ
ਹੈਂ? ਨਾ ਪੁੱਤ।
ਏ ਹਰਲੀਨ, ਇਸ ਨੂੰ ਬਣਾ ਲੈ। ਹਰਲੀਨ, ਹਰਲੀਨ, ਇਸ ਨੂੰ।
ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਟਾਈਮ ਹੋ ਗਿਆ 11 ਵਜੇ ਦਾ ਔਰ ਤੁਸੀਂ ਦੇਖ ਹੀ ਲਿਆ ਹੋਣਾ ਥੋੜੇ ਦਿਨ ਪਹਿਲਾਂ, ਮਤਲਬ ਵਲੋਗ ਕੇ ਵਿੱਚ, ਕਿਉਂਕਿ ਉਹ ਵਲੋਗ ਥਾ ਮੇਰਾ ਸ਼ਨੀਵਾਰ ਦਾ, ਜੋ ਤੁਸੀਂ ਹੁਣੀ ਦੇਖ ਕੇ ਹਟੇ ਹੈ। ਉਹਦੇ ਵਿੱਚ ਨਵੀਂ ਵਹੁਟੀ ਨੂੰ ਮੱਥਾ ਟਿਕਾਣ ਲਿਆਏ ਤੇ ਖੇੜੇ ਕੇ ਵਿੱਚ ਗੁਰਦੁਆਰਾ ਸਾਹਿਬ, ਹਨਾ, ਜੋ ਤੁਸੀਂ ਦੇਖਿਆ ਹੈ। ਤੇ ਛਟੀਆਂ ਛੁਟੀਆਂ ਦੀ ਰਸਮ ਹੁੰਦੀ ਹੈ ਜਿਹੜੀ, ਉਹ ਤੁਸੀਂ ਦੇਖੀ ਹੈ। ਤੇ ਫਿਲਹਾਲ ਅੱਜ ਹੈ ਜੀ ਸੰਡੇ ਔਰ ਇਹ ਵੀਡੀਓ ਮੇਰੀ ਸੰਡੇ ਤੋਂ ਸਟਾਰਟ ਹੈ ਅੱਜ। ਤੇ ਅੱਜ ਆਣਾ ਜੀ ਸਾਡੀ ਨਵੀਂ ਵਹੁਟੀ ਨੇ ਬਾਬਾ ਜੀ ਦੇ ਮੱਥਾ ਟੇਕਣ, ਕਿਉਂਕਿ ਸਾਡੇ ਸਮਾਧ ਹੈ ਨਾ, ਮਤਲਬ ਖੇਤ ਹੀ ਲਾ ਲਓ, ਉਰੇ ਸਮਾਧ ਹੈ ਉੱਥੇ। ਤੇ ਸਾਡੇ ਨਾਥ ਬਾਬਾ ਛੋਟਾ ਜਿਹਾ, ਮਤਲਬ ਛੋਟੂ ਨਾਥ ਬਾਬਾ ਕਹਿੰਦੇ ਆ, ਨਾਥਾਂ ਚੋਂ ਹੈ। ਤੇ ਉਹਦਾ ਮੱਥਾ ਜ਼ਰੂਰ ਟਿਕਦਾ ਸਾਡੇ ਕੁਲ ਦੇ ਵਿੱਚ, ਤੇ ਉਹਦਾ ਮੱਥਾ ਟੇਕਣਾ ਅੱਜ ਨਵੀਂ ਵਹੁਟੀ ਨੇ। ਤੋ ਚਾਂਸ ਹੈ ਕਿ ਵਹੁਟੀ ਆ ਵੀ ਸਕਦੀ ਹੈ, ਕਿਉਂਕਿ ਅਸੀਂ ਕਿਹਾ ਤਾਂ ਵੀ ਚਲੋ ਨਵੀਂ ਵਹੁਟੀ ਹੈ, ਫਿਰ ਕਦੋਂ ਮਿਲਣਾ ਹੈ, ਹਨਾ? ਕਿਉਂਕਿ ਇੱਕ ਵਾਰ ਚਲਾ ਜਾਂਦਾ ਬੰਦਾ, ਕਈ ਕਈ ਸਾਲ ਤੱਕ ਮੁਲਾਕਾਤ ਨਹੀਂ ਹੁੰਦੀ। ਤੇ ਚਲੋ ਕਹਿੰਦੇ ਆ ਨਾ, ਆਂਦਿਆਂ ਨੂੰ ਚਾਅ ਹੈ, ਜਾਂਦਿਆਂ ਨੂੰ ਰਾਹ ਹੈ। ਤੇ ਅਗਰ ਆ ਗਏ ਤਾਂ ਚਾਹ ਪਾਣੀ ਕੀ ਸੇਵਾ ਜ਼ਰੂਰ ਕਰਾਂਗੇ, ਕਿਉਂਕਿ ਰੋਟੀ ਕੀ ਸੇਵਾ ਦੂਜੇ ਪਾਸੇ ਹੋ ਰਹੀ ਹੈ ਔਰ ਆਪਾਂ ਨੇ ਚਾਹ ਪਾਣੀ ਦੀ ਕਰ ਦੇਣੀ ਹੈ। ਤੇ ਦੇਖਦੇ ਹਾਂ ਜੀ, ਅਗਰ ਆਏ ਤਾਂ ਵੀਡੀਓ ਜ਼ਰੂਰ ਸ਼ੂਟ ਕਰਾਂਗੀ ਔਰ ਅਦਰਵਾਈਜ਼ ਤਾਂ ਵੀਡੀਓ ਕੇ ਵੀ ਤੁਹਾਨੂੰ ਨਹੀਂ ਦਿਖਣਾ ਅਗਰ ਨਾ ਆਏ ਤਾਂ, ਹਨਾ। ਤਾਂ ਫਿਲਹਾਲ ਦੇਖਦੇ ਹਾਂ ਵੀ ਆਣਾ ਜਾਂ ਨਹੀਂ ਆਣਾ, ਉਹ ਉਹਨਾਂ ਤੇ ਡਿਪੈਂਡ ਕਰਦਾ ਹੈ।
ਨਵੀਂ ਜੋੜੀ ਆ ਚੁੱਕੀ ਹੈ ਜੀ, ਕਿਉਂਕਿ ਉਹ ਦੂਜੇ ਪਾਸੇ ਹਲੇ ਰੋਟੀ ਖਾ ਰਹੇ ਆ, ਫਿਰ ਸਾਡੇ ਕੰਨੀ ਆਉਂਗੇ ਹਨਾ ਇੱਧਰ ਠਹਿਰ ਕੇ। ਤੇ ਫਿਲਹਾਲ ਸਾਡੀ ਪੋਤੀ ਖੇਲ ਰਹੀ ਹੈ ਭਾਈ, ਉਹ ਵੀ ਦਿਖਾ ਦਈਏ। ਔਰ ਨਵੀਂ ਨੂੰਹ ਰਾਣੀ ਵੀ ਆ ਗਈ ਹੈ। तो जस्ट इधर रूप खेल रही है और शर्लीन, शर्लीन आई है इटली ਤੋਂ, है ना? आप इटली से हो ना? तो ये हमारी गुड़िया रानी इटली से आई है, लेकिन इसको इटालियन भाषा भी बोल लेती है ये, है ना? इटालियन बोलना ना पुत्त, आपको इटालियन आती है ना? कैसे बोलते हैं? चाओ चाओ, चाओ चाओ। ਬਵਜੋਤ ਬੋਲਦੀ ਹੈ। ਜੋਤ, ਕਿਸ ਤਰ੍ਹਾਂ ਬੋਲਦੇ ਹੈ? ਹੈਂ ਜੋਤ, ਕਿਸ ਤਰ੍ਹਾਂ ਬੋਲਦੇ ਆ ਚਾਓ ਚਾਓ? ਚਾਓ ਚਾਓ। ਜੀ ਦੀਦੀ ਆ ਗਏ ਆ ਆਪਣੇ, ਔਰ ਇਹ ਹੈ ਮੇਰੀ ਜਠਾਣੀ। ਤੇ ਫਿਲਹਾਲ ਆਪਣੀ ਨੂੰਹ ਰਾਣੀ ਵੀ ਆ ਗਈ ਹੈ ਨਵੀਂ। ਤੇ ਵਿਚਾਰੇ ਨੇ ਚਾਹ ਪਾਣੀ ਤਾਂ ਪੀਆ ਨਹੀਂ ਹੈਗਾ, ਕਹਿੰਦੇ ਵੀ ਉਹ ਮੁੰਡਾ ਸਾਡਾ ਢਿੱਲਾ ਹੋ ਗਿਆ ਥੋੜਾ ਜਿਹਾ, ਪੇਨ ਹੋਣ ਲੱਗ ਗਿਆ, ਥੱਕ ਗਿਆ, ਥਕਾਵਟ ਹੋ ਰਹੀ ਬਾਅਦ ਮਾ। ਔਰ ਵੀਰ ਜੀ ਇੱਧਰ ਹੈ, ਇਹ ਵੀਰ ਜੀ ਹੈ ਜੋ ਤੁਮ ਵੀਰ ਜੀ, ਵੀਰ ਜੀ ਬਾਹਰ ਦੇਖੇ ਕਰੋ ਸਮਾਰ ਕੇ ਵਲੌਗ ਸਾਰੇ। ਇਹ ਹੈ ਵੀਰ ਜੀ ਇੱਧਰ, ਇਹ ਆ ਵੀ ਇਟਲੀ ਵਾਲੇ ਵੀਰਾ ਸਾਡਾ, ਜੋ ਤੁਸੀਂ ਕਈ ਵਾਰ ਸੁਣਿਆ ਹੋਣਾ, ਇਟਲੀ ਰਹਿੰਦੇ ਆ ਮੇਰੇ ਬੱਚਿਆਂ ਕੇ ਤਾਊ, ਹਨਾ। ਤੇ ਜੀ ਸਾਡੀ ਨੂੰਹ ਰਾਣੀ ਨੂੰ ਜ਼ਰੂਰ ਵਧਾਈਆਂ ਦਿਓ ਸਾਰੇ ਜਣੇ। ਮੈਰਿਡ ਲਾਈਫ ਹੈ, ਵਧੀਆ ਬੀਤੇ ਹਨਾ, ਤੇ ਵਧੀਆ ਪੂਰਾ ਆਪਣਾ ਸੱਸ ਨੂੰਹਾਂ ਦਾ ਪਿਆਰ ਬਣਿਆ ਰਹੇ ਸਾਰੀ ਉਮਰ। तो लो जी, ਜਸਟ ਨਵੀਂ ਨੂੰਹ ਰਾਣੀ ਆਈ ਤੀ, ਉਹ ਚਲੀ ਗਈ ਔਰ ਆਪਾਂ ਨੇ ਸ਼ਗਨ ਦੇਤਾ ਹਨਾ। ਸ਼ਗਨ ਬਣਦਾ ਬਈ, ਨਵੀਂ ਵਿਆਹੀ ਹੈ ਤੇ ਵਾਹਿਗੁਰੂ ਕਿਰਪਾ ਕਰਨ ਸਭ ਤੇ। ਤੇ ਫਾਈਨਲੀ ਉਹ ਚਲੇ ਗਏ ਹੈ ਔਰ ਮੈਂ ਵੀ ਹੁਣ ਦੇਖਦੀ ਹਾਂ ਗੁੜੀਆ ਨੂੰ ਕੰਮ ਕਰਾਉਣਾ ਸਕੂਲ ਦਾ, ਤੇ ਦੇਖਦੀ ਹਾਂ ਕਿਉਂਕਿ ਕੱਦੀ ਖੇਲਣ ਲੱਗੀ ਵੀ ਤੀ ਨਾ, ਉਹ ਵੀ ਡਾਹ ਨਹੀਂ ਆ ਰਹੀ ਤੀ ਕਿ ਮੈਂ ਕੰਮ ਕਰ ਲਾਂ, ਕਿਉਂਕਿ ਕੱਲ੍ਹ ਨੂੰ ਟੈਸਟ ਪਾਏ ਵੇ ਮੈਡਮਾਂ ਨੇ, ਟੈਸਟ ਵੀ ਕਰਨੇ ਆ ਵੀ ਬੱਚਿਆਂ ਨੇ। तो ਫਿਲਹਾਲ ਬੁਲਾਈਏ ਰੂਪੈਂਜਲ ਨੂੰ, ਟੈਸਟਾਂ ਕੀ ਕਰਾਈਏ ਤਿਆਰੀ। ਔਰ ਫਾਈਨਲੀ ਕੰਮ ਧੰਦੇ ਤਾਂ ਆਪਣੇ ਨਿਬੜੇ ਵੇ ਹੀ ਆ ਸਾਰੇ, ਔਰ ਸਬਜ਼ੀ ਵੀ ਕੱਟਣੀ ਆ ਸ਼ਾਮ ਕੀ, ਸਬਜ਼ੀ ਤਾਂ ਹਲੇ ਬਾਕੀ ਹੈ, ਕਿਉਂਕਿ ਫਿਲਹਾਲ ਹਲੇ ਤਾਂ 3:30, 4 ਵਜੇ ਆ। ਤੇ ਚਲੋ ਜੀ, ਕਰਦੇ ਹਾਂ ਜੀ ਆਪਾਂ ਕੰਮ ਧੰਦੇ ਬਾਕੀ ਦੇ। ਔਰ ਬਸ ਜ਼ਿਆਦਾ ਨਹੀਂ ਬੈਠੇ, ਬੈਠੇ ਹੀ ਮੇਰੇ ਕੋਲ 5-10 ਮਿੰਟ, 10 ਮਿੰਟ ਬੈਠੇ ਆ, ਕਿਉਂਕਿ ਪਹਿਲਾਂ ਹੀ ਪਰਾਂ ਲੇਟ ਆਏ ਤੇ ਔਰ ਰੋਟੀ ਰੂਟੀ ਉਹਨਾਂ ਨੇ ਪਰਾਂ ਖਾਈ ਆ, ਔਰ ਫਿਲਹਾਲ ਚਾਹ ਵੀ ਨਹੀਂ ਪੀ ਹੈਗੀ, ਕਿਉਂਕਿ ਉਹ ਕਹਿ ਰਹੇ ਵੀ ਮੁੰਡਾ ਬਿਮਾਰ ਹੋ ਰਿਹਾ, ਦਵਾਈ ਦਵਾਣੀ ਹੈ ਨਾ, ਇਸ ਕਰਕੇ ਛੇਤੀ ਮੁੜ ਰਹੇ ਆ। ਤੇ ਚਲੋ ਜਿੰਨਾ ਵੀ ਅਗਲਾ ਮਿਲ ਗਿਆ ਠੀਕ ਹੈ ਹਨਾ, ਟਾਈਮ ਵੀ ਨਹੀਂ ਹੁੰਦਾ ਹੈ, ਵਿਆਹਾਂ ਦੇ ਤਾਂ ਕੰਮ ਹੀ ਇਹੋ ਜਿਹੇ ਹੁੰਦੇ ਆ, ਕਦੇ ਬੈਠਣ ਦਾ ਟਾਈਮ ਵੀ ਨਹੀਂ ਮਿਲਦਾ ਹੈਗਾ ਹਨਾ। ਤੇ ਚਲੋ ਜੀ, ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਬਾਏ ਜੀ, ਟੇਕ ਕੇਅਰ, ਨੈਕਸਟ ਵਲੌਗ ਦੇ ਵਿੱਚ ਮਿਲਦੇ ਆ ਹੁਣ ਆਪਾਂ। ਬਾਏ ਬਾਏ ਜੀ।